ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਕੋਆਪਰੇਟਿਵ ਸੁਸਾਇਟੀ ਸਮਰਾਏ ਵਿੱਚ ਹੋਏ ਗਬਨ ਦਾ ਪਰਦਾਫਾਸ਼ ਕਰਕੇ ਪਿੰਡ ਨੌ ਪਿੰਡਾਂ ਦੇ ਕਿਸਾਨਾਂ ਦਾ ਕਰਾਇਆ ਗਿਆ ਕਰਜ਼ਾ ਮਾਫ। ਤੁਸੀਂ ਦੇਖ ਰਹੇ ਹੋ D B N twenty four News, Rinka Walia ਦੇ ਨਾਲ ਕ੍ਰਿਸ਼ਨ ਗੋਪਾਲ ਦੀ ਰਿਪੋਰਟ, ਡੇਰਾ ਬਾਬਾ ਨਾਨਕ।
ਇਹ ਇਹਨਾਂ ਦੀ ਬਹਾਦਰੀ ਜੀ, ਇਹਨਾਂ ਨੂੰ ਪਾਓ।
ਪਰ ਇਹ ਸਰਕਾਰਾਂ ਸਾਨੂੰ ਮਜਬੂਰ ਕਰਦੀਆਂ ਨੇ, ਇਹ ਲੋਕ ਮਜਬੂਰ ਕਰਦੇ ਨੇ ਜਿਹੜੇ ਸਰਕਾਰਾਂ ਦੇ ਨੁਮਾਇੰਦੇ ਨੇ। ਜੇ ਦੇਸ਼ ਦਾ ਰਾਜਾ ਚੰਗਾ ਹੋਵੇ, ਪਾਰਟੀ ਬਾਜੀ ਦਾ ਕੋਈ ਸਵਾਲ ਨਹੀਂ ਆ। ਇਹ ਜਥੇਬੰਦੀਆਂ ਨੇ ਜਿਹੜੀਆਂ ਇਹ ਆਵਾਜ਼ ਨੂੰ ਬੁਲੰਦ ਕਰਦੀਆਂ ਨੇ। ਸਾਡਾ ਜੀ ਨਹੀਂ ਕਰਦਾ, ਸਾਡਾ ਤੇ ਪੈਲੀਆਂ ਨੂੰ ਨਹੀਂ ਫੇਰ ਮਿਲਦਾ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕਿਰਤ ਕਰਨੀ ਨਾ।
ਇਹ ਜ਼ਰੂਰ ਪ੍ਰਵਾਨ ਕਰਿਆ ਕਰੋ ਕਿ ਕਿਸਾਨ ਵੀਰੋ, ਸਾਰਿਆਂ ਨੂੰ ਕੱਟ ਲੱਗਾ। ਆਪਣਾ ਐਫੀਡੇਵਿਟ ਤੇ ਨਾਲ ਕੱਚੀ ਪਰਚੀ ਤੋੜਿਆਂ ਵਾਲੀ, ਐਫੀਡੇਵਿਟ ਤੇ ਕੱਚੀ ਪਰਚੀ ਤੋੜਿਆਂ ਵਾਲੀ ਦੀ ਫੋਟੋਕਾਪੀ ਕਰਾ ਕੇ।
ਦਸ ਕਰੋੜ ਰੁਪਏ ਦਾ ਗਬਨ ਸੀ। ਅ, ਗਬਨ ਪਿੰਡ ਸੁਸਾਇਟੀ ਦੇ ਸੈਕਟਰੀ ਤੇ ਕੁਝ ਅਫਸਰ ਰਲ ਕੇ ਕਰ ਗਏ ਸੀ ਤੇ ਬਹੁਤ ਵੱਡਾ ਉਪਰਾਲਾ ਕੀਤਾ ਇਹਨਾਂ ਨੇ। ਪੰਦਰਾਂ ਮਹੀਨੇ ਚੌਵੀ ਦਿਨ ਲਗਾਤਾਰ ਇੱਥੇ ਧਰਨਾ ਦੇ ਕੇ ਅੱਜ ਉਹਨਾਂ ਸਾਰੇ ਕਿਸਾਨਾਂ ਨੂੰ, ਜਿਨ੍ਹਾਂ ਦੇ ਜ਼ਿੰਮੇ ਉਹਨਾਂ ਨੇ ਨਜਾਇਜ਼ ਕਰਜ਼ਾ ਸ਼ੋਅ ਕੀਤਾ ਹੋਇਆ ਸੀ ਸੀ ਪੈਸੇ ਲੈ ਗਏ ਸੀ ਮੁਲਾਜ਼ਮ ਤੇ ਅਫਸਰ ਲੁੱਟ ਕੇ, ਅੱਜ ਉਹਨਾਂ ਦੇ ਕਲੀਅਰੈਂਸ ਸਰਟੀਫਿਕੇਟ ਉਹਨਾਂ ਨੂੰ ਲੈ ਕੇ ਦਿੱਤੇ ਆ ਤੇ ਇਹ ਪਹਿਲੀ ਵਾਰੀ ਪੰਜਾਬ 'ਚ ਹੋਇਆ। ਅੱਜ ਕੋਆਪਰੇਟਿਵ ਜਿਹੜੀ ਹੈ, ਇਹ ਮੈਂ ਸਮਝਦਾ ਲਾਈਫ ਲਾਈਨ ਹੈ ਕਿਸਾਨੀ ਦੀ। ਕਿਸਾਨਾਂ ਨੂੰ ਸਮਝਣਾ ਚਾਹੀਦਾ ਵੀ ਉਹ ਇੱਕ ਕੋਆਪਰੇਟਿਵ ਅਦਾਰਿਆਂ ਦੇ ਮਾਲਕ ਨੇ, ਜਿਹੜੇ ਮੁਲਾਜ਼ਮ ਨੇ ਇਹ ਤਾਂ ਉਹਨਾਂ ਦੇ ਨੌਕਰ ਨੇ। ਜਦੋਂ ਇਹ ਸਮਝ ਲਿਆ ਔਰ ਠੀਕ ਪਹਿਰਾ ਦੇਣਾ ਸ਼ੁਰੂ ਕਰਤਾ, ਤਾਂ ਫਿਰ ਕਿਸਾਨਾਂ ਨਾਲ ਠੱਗੀ ਨਹੀਂ ਹੋਏਗੀ।
ਇਹ ਜਿਹੜਾ ਧਰਨਾ ਹੁਣ ਪਿੱਛੇ ਜਾਏਗਾ ਕਿ ਜਾਂ ਚੱਲੇ?
ਨਹੀਂ, ਧਰਨਾ ਉਠਾ ਦਿੱਤਾ ਜੀ ਅੱਜ, ਜਦੋਂ ਸਾਰਾ ਮੋਰਚੇ ਜਿੱਤ ਲਿਆ, ਸਾਰਿਆਂ ਦੇ ਸਾਰਿਆਂ ਨੂੰ ਕਲੀਅਰੈਂਸ ਸਰਟੀਫਿਕੇਟ ਮਿਲ ਗਏ ਕਿਸਾਨਾਂ ਨੂੰ ਜਿਹੜੇ ਹਿੱਸੇਦਾਰ ਸੀ, ਤੇ ਫਿਰ ਧਰਨਾ ਇਹ ਤੋਂ ਅੱਗੇ ਕੋਈ ਤੁਕ ਨਹੀਂ ਸੀ, ਉਹਨੂੰ ਅੱਜ ਉਠਾਇਆ। ਬੜਾ ਖੁਸ਼ੀ ਖੁਸ਼ੀ ਸਾਰਿਆਂ ਨੂੰ ਜਿੱਤ ਦੇ ਅਹ, ਡੰਕੇ ਵਜਾਉਂਦੇ ਕਿਸਾਨ ਆਪਣੇ ਘਰਾਂ ਨੂੰ ਜਾ ਰਹੇ ਨੇ।
ਰਾਜੇਵਾਲ ਸਾਹਿਬ, ਇਸ ਤਰ੍ਹਾਂ ਲੰਘ ਤੇ ਉਹ ਕਿਸਾਨਾਂ ਦਾ ਧਰਨਾ ਜਿਹੜੇ ਆ ਜਾਂ ਸੰਘਰਸ਼ ਆ, ਉਹ ਅੱਗੇ ਵਧ ਰਿਹਾ।
ਦੇਖੋ, ਮੈਂ ਸਮਝਦਾ ਵੀ ਕੇਂਦਰ ਸਰਕਾਰ ਜਿਹੜੀ ਹੈ ਪੰਜਾਬ ਦੇ ਲੋਕਾਂ ਨਾਲ ਇਨਸਾਫ ਨਹੀਂ ਕਰ ਰਹੀ। ਪੰਜਾਬ ਹਰ ਲੜਾਈ ਦੇ ਵਿੱਚ ਮੋਹਰੀ ਰਿਹਾ, ਚਾਹੇ ਦੇਸ਼ ਦੀ ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਦੇਸ਼ ਦਾ ਢਿੱਡ ਭਰਨ ਦੀ ਲੜਾਈ ਹੋਵੇ, ਚਾਹੇ ਬਾਰਡਰ ਤੇ ਲੜਨ ਦੀ ਲੜਾਈ ਹੋਵੇ, ਪੰਜਾਬ ਨੇ ਹਮੇਸ਼ਾ ਮੋਹਰੀ ਰੋਲ ਅਦਾ ਕੀਤਾ ਹੈ। ਇਸੇ ਤਰ੍ਹਾਂ ਤਿੰਨ ਕਾਨੂੰਨਾਂ ਦੀ ਲੜਾਈ ਵੇਲੇ ਵੀ ਪੰਜਾਬ ਹੀ ਮੋਹਰੀ ਸੀ ਔਰ ਜਿਹੜੇ ਪੰਜਾਬ ਤੋਂ ਬਾਹਰੋਂ ਲੋਕ ਆਉਂਦੇ ਸੀ, ਉਹ ਵੀ ਬੇਸਿਕਲੀ ਪੰਜਾਬੀ ਸੀ, ਚਾਹੇ ਉੱਤਰਾਖੰਡ ਚੋਂ ਸੀ, ਹਰਿਆਣੇ ਚੋਂ ਸੀ। ਪੰਜਾਬੀ ਕਿਸਾਨ ਇਹ ਜਿਹੜੇ ਉੱਥੇ ਸੈਟਲ ਹੋਏ ਉਹ ਉਹ ਸੀ ਤੇ ਪੰਜਾਬੀਆਂ ਨੂੰ ਗੁਰੂ ਸਾਹਿਬ ਨੇ ਗੁੜ੍ਹਤੀ ਵਿੱਚ ਕੁਰਬਾਨੀ ਦਾ ਮਾਦਾ ਬਖਸ਼ਿਆ। ਇਸ ਕਰਕੇ ਅਹ, ਕੇਂਦਰ ਇਹ ਤੋਂ ਚਿੜਿਆ ਹੋਇਆ। ਉਹ ਚਿੜ ਕੇ ਜਿਹੜੀਆਂ ਮੰਗਾਂ ਉਹਨਾਂ ਨੇ ਸਾਨੂੰ ਉਸ ਵੇਲੇ ਉੱਠਣ ਵੇਲੇ ਵਾਅਦਾ ਕੀਤਾ ਸੀ ਵੀ ਐਮਐਸਪੀ ਦਾ ਤਾਂ ਕਾਨੂੰਨ ਦੇਵਾਂਗੇ, ਸਵਾਮੀਨਾਥਨ ਕਮਿਸ਼ਨ ਰਿਪੋਰਟ ਲਾਗੂ ਕਰਾਂਗੇ, ਉਹ ਤੋਂ ਹੁਣ ਭੱਜੇ ਨੇ ਤੇ ਜੇ ਕਿਸਾਨ ਇਹ ਮੰਗਦੇ ਨੇ ਤਾਂ ਉਹਨਾਂ ਉਹਨਾਂ ਨਾਲ ਜ਼ਿਆਦਤੀਆਂ ਕਰਦੇ ਨੇ। ਇਹ ਡੈਮੋਕ੍ਰੇਸੀ ਲਈ ਇਹ ਇਹ ਠੀਕ ਨਹੀਂ। ਡੈਮੋਕ੍ਰੈਟਿਕ ਰਾਈਟ ਹੈ ਲੋਕਾਂ ਦਾ ਪੀਸਫੁਲ ਪ੍ਰੋਟੈਸਟ ਕਰਨਾ ਤੇ ਜੇ ਸਰਕਾਰ ਮੰਗਾਂ ਮੰਨ ਲੇ ਫਿਰ ਉਹ ਜ਼- ਜ਼ਰੂਰੀ ਹੈ ਉਹਨਾਂ ਨੇ ਉੱਥੇ ਬੈਠਣਾ? ਉਹ ਇਹ ਇਹਦੀ ਤਾਂ ਜਿੰਨੀ ਨਿੰਦਾ ਹੋਏ ਥੋੜੀ ਹੈ।
ਰਾਜੇਵਾਲ ਸਾਹਿਬ, ਪੈਰੋ ਪੈਰ ਜਿਹੜੀ ਪੰਜਾਬ ਦੇ ਵਿੱਚ ਜਿੱਥੇ ਗੋਲੀਬਾਰੀ ਹੋਰਨਾਂ ਥਾਵਾਂ ਤੇ ਹੁੰਦੀ ਰਹਿੰਦੀ ਹੈ, ਬੀਤੇ ਦਿਨ ਇੱਕ ਹਮਲਾ ਜਿਹੜਾ ਹਰਿਮੰਦਰ ਸਾਹਿਬ ਵੀ ਹੋਇਆ।
ਸਹੀ ਸਹੀ ਮਾਇਨਿਆਂ ਵਿੱਚ ਪੰਜਾਬ ਵਿੱਚ ਸਰਕਾਰ ਨਾਂ ਦੀ ਚੀਜ਼ ਹੈ ਹੀ ਨਹੀਂ। ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ, ਲੋਕ ਆਪ ਮੁਹਾਰਾ ਸਭ ਕੁਝ ਹੋ ਗਿਆ। ਜਦ ਖਸਮ ਗੁਸਾਈਂ ਕੋਈ ਨਾ ਹੋਵੇ ਤਾਂ ਇਹੋ ਕੁਝ ਹੁੰਦਾ ਹੈ। ਤੋ ਜਿਹੜੇ ਇਹ ਅਸੀਂ ਲੋਕਾਂ ਨੇ ਬਦਲਾਅ ਦੇ ਨਾਂ ਤੇ ਲਿਆਂਦੇ ਸੀ, ਸ਼ਾਇਦ ਵਾਰ-ਵਾਰ ਅਹਿਸਾਸ ਕਰਵਾ ਰਹੇ ਨੇ ਲੋਕਾਂ ਨੂੰ ਵੀ ਤੁਸੀਂ ਉਹਨਾਂ ਨੂੰ ਲਿਆ ਕੇ ਬੜੀ ਵੱਡੀ ਭੁੱਲ ਕੀਤੀ ਹੈ। ਉਹਨਾਂ ਨੇ ਇੱਕੋ ਕੰਮ ਸਿੱਖਿਆ ਵੀ ਪੈਸੇ ਕਿਵੇਂ ਬਣਾਉਣੇ ਨੇ, ਇਹ ਤੋਂ ਬਾਅਦ ਉਹਨਾਂ ਨੂੰ ਉਹਨਾਂ ਨੇ ਕੁਝ ਸਿੱਖਿਆ ਹੀ ਨਹੀਂ। ਕਿਸੇ ਦਾ ਕਿਸੇ ਆਪਣੇ ਮਹਿਕਮੇ ਦੇ ਉੱਤੇ ਕੋਈ ਪਕੜ ਨਹੀਂ, ਨਾ ਕੋਈ ਉਹਨੂੰ ਜ਼ਿੰਮੇਵਾਰੀ ਨਾਲ ਨਿਭਾ ਰਿਹਾ। ਪੰਜਾਬ ਦੇ ਲੋਕ ਸਫਰ ਕਰ ਰਹੇ ਨੇ।
ਜੀ, ਨਸ਼ਿਆਂ ਦਾ ਬੋਲਬਾਲਾ ਅੱਗੇ ਨਾਲੋਂ ਵੀ ਸਿਖਾਇਆ।
ਇਸ ਇਸੇ ਇਸੇ ਕਰਕੇ ਨਾ ਵੀ ਸਰਕਾਰ ਨਹੀਂ ਹੈ। ਜੇ ਸਰਕਾਰ ਹੋਵੇ ਤਾਂ ਉਹਨੂੰ ਲੋਕਾਂ ਦੀ ਚਿੰਤਾ ਹੋਵੇ, ਜੇ ਲੋਕਾਂ ਦੀ ਸਰਕਾਰ ਚਿੰਤਾ ਕਰੇ ਤਾਂ ਇਹ ਮਸਲਿਆਂ ਤੇ ਕਾਬੂ ਪਾਇਆ ਜਾ ਸਕਦਾ। ਪਰ ਸਰਕਾਰ ਕਿਉਂਕਿ ਹੈ ਨਹੀਂ ਇੱਥੇ, ਤਾਂ ਐਵੇਂ ਕਾਗਜ਼ਾਂ ਵਿੱਚ ਸਰਕਾਰ ਹੈ, ਪ੍ਰੈਕਟੀਕਲੀ ਤਾਂ ਕਿਤੇ ਦਿਖਾਈ ਨਹੀਂ ਪੈਂਦੀ।
ਅੱਜ ਦੇ ਸੰਘਰਸ਼ ਦੀ ਜਿੱਤ ਦੇ ਸੰਬੰਧ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਕਿਸਾਨਾਂ ਨੂੰ, ਇਹ ਕੋਆਪਰੇਟਿਵ ਤੁਹਾਡੀ ਜੀਵਨ ਰੇਖਾ ਹੈ। ਕੋਆਪਰੇਟਿਵ ਅਦਾਰਿਆਂ ਨੂੰ ਤੁਸੀਂ ਆਪਣੇ ਸਮਝੋ। ਇਹ ਜਿਹੜੇ ਉੱਥੇ ਕੰਮ ਕਰਦੇ ਨੇ, ਮੁਲਾਜ਼ਮ ਨੇ, ਅਫਸਰ ਨੇ, ਇਹ ਤੁਹਾਡੇ ਨੌਕਰ ਨੇ, ਇਹ ਤੁਹਾਡੀ ਸੇਵਾ ਲਈ ਨੇ। ਜਦ ਤੁਸੀਂ ਇਹਨਾਂ ਨੂੰ ਅਫਸਰ ਸਾਹਿਬ ਬਣਾ ਲਿਆ, ਫਿਰ ਇਹ ਭੂਤਰ ਜਾਂਦੇ ਨੇ ਔਰ ਤੁਹਾਨੂੰ ਪਤਾ ਨਹੀਂ। ਇੱਕ ਤਾਂ ਮੇਰੀ ਬੇਨਤੀ ਹੈ ਵੀ ਜਦੋਂ ਤੁਸੀਂ ਕੋਆਪਰੇਟਿਵ ਸੁਸਾਇਟੀ ਤੋਂ ਲੋਨ ਵੀ ਲੈਂਦੇ ਹੋ, ਆਪਣੀ ਪਾਸਬੁੱਕ, ਆਪਣੀ ਚੈੱਕ ਬੁੱਕ ਇਹਨਾਂ ਦੇ ਹਵਾਲੇ ਬਿਲਕੁਲ ਨਾ ਕਰੋ, ਉਹ ਆਪਣੇ ਕੋਲ ਰੱਖੋ। ਜਦੋਂ ਪੈਸੇ ਕਢਾਉਣੇ ਨੇ, ਆਪਣਾ ਚੈੱਕ ਕੱਟ ਕੇ ਆਪ ਜਾ ਕੇ ਕਢਾਓ। ਨੱਬੇ ਪਰਸੈਂਟ ਕੇਸਿਸ ਇਹਦੇ ਨਾਲ ਹੀ ਕੰਟਰੋਲ ਹੋ ਜਾਣਗੇ। ਆਮ ਤੌਰ ਤੇ ਸੁਸਾਇਟੀਆਂ 'ਚ ਬਹੁਤੇ ਗਬਨ ਉਦੋਂ ਹੋਏ ਨੇ ਜਦੋਂ ਅਸੀਂ ਸੈਕਟਰੀ ਦੇ ਕੋਲੇ ਪਾਸਬੁੱਕ ਪਈ ਆ, ਉਹਦੇ ਕੋਲੇ ਚੈੱਕ ਬੁੱਕ ਪਈ ਆ, ਦਸਤਖਤ ਕਰਕੇ ਰੱਖਿਆ, ਉਹ ਖਾ ਜਾਂਦੇ ਨੇ।